ਜਲ ਜੰਗਲ ਜ਼ਮੀਨ, ਚੰਨ ਸੂਰਜਾਂ ਦੀ ਲੋ।
ਵਾਹ।
ਜੇ ਤੂੰ ਲੜਿਆ ਨਾ ਲੋਕਾ, ਤੈਥੋਂ ਲੈਣਾ ਸਭ ਖੋਹ। ਜੇ ਤੂੰ ਲੜਿਆ ਨਾ ਲੋਕਾ, ਤੈਥੋਂ ਲੈਣਾ ਸਭ ਖੋਹ। ਤੈਨੂੰ ਸੁਖ ਤੇ ਸਹੂਲਤਾਂ ਦੇ ਪਾਉਂਦੇ ਨੇ ਭੁਲੇਖੇ। ਤੇਰੇ ਹਿੱਸੇ ਜੋ ਗਰੀਬੀ ਕਹਿੰਦੇ ਕਰਮਾਂ ਦੇ ਲੇਖੇ, ਕਹਿੰਦੇ ਕਰਮਾਂ ਦੇ ਲੇਖੇ। ਤੇਰੀ ਕਿਰਤ ਕਮਾਈ ਲੈਂਦੇ ਘਰੋ ਘਰੀ ਢੋਹ।
ਵਾਹ।
ਜੇ ਤੂੰ ਲੜਿਆ ਨਾ ਲੋਕਾ, ਤੈਥੋਂ ਲੈਣਾ ਸਭ ਖੋਹ। ਧੀਆਂ ਭੈਣਾਂ ਦੀਆਂ ਇੱਜ਼ਤਾਂ ਤੇ ਮਾਰਦੇ ਨੇ ਡਾਕੇ। ਬਣੇ ਨਸ਼ੇ ਦੇ ਵਪਾਰੀ ਵੱਡੇ ਘਰਾਂ ਦੇ ਜੋ ਕਾਕੇ, ਵੱਡੇ ਘਰਾਂ ਦੇ ਜੋ ਕਾਕੇ। ਗੁੰਡਾਗਰਦੀ ਦਾ ਨਾਚ ਨੱਚੇ ਰਾਹਾਂ 'ਚ ਖਲੋ। ਜੇ ਤੂੰ ਲੜਿਆ ਨਾ ਲੋਕਾ, ਤੈਥੋਂ ਲੈਣਾ ਸਭ ਖੋਹ।
ਵਾਹ।
ਲਾਏ ਟੋਲ ਪਲਾਜ਼ੇ ਤੇਰੇ ਰਾਹਾਂ ਵਿੱਚ ਆ ਕੇ, ਨਿੱਤ ਲੰਘਦਾ ਲੁਟੇਰਿਆਂ ਤੋਂ ਲੁੱਟ ਤੂੰ ਕਰਾ ਕੇ, ਲੁੱਟ ਤੂੰ ਕਰਾ ਕੇ। ਵੱਟੀ ਗੁੱਸੇ 'ਚ ਇੱਕ ਚੀਚੀ ਲੈਨਾ ਸੀਨੇ 'ਚ ਸਮੋ। ਜੇ ਤੂੰ ਲੜਿਆ ਨਾ ਲੋਕਾ, ਤੈਥੋਂ ਲੈਣਾ ਸਭ ਖੋਹ। ਤੇਰੇ ਜਾਗਿਆਂ ਬਗੈਰ, ਤੇਰੇ ਲੜਿਆਂ ਬਗੈਰ,
ਵਾਹ।
ਤੇਰੀ ਜ਼ਿੰਦਗੀ 'ਚ ਹੋਣਾ, ਨਹੀਂ ਸੁਰਖ ਸਵੇਰ, ਨਹੀਂ ਸੁਰਖ ਸਵੇਰ।
ਵਾਹ।
ਲੋਕਾਂ ਹੱਕਾਂ ਦੇ ਲਈ ਲੋਕਾ, ਲੋਕਾ ਏਕੇ ਨੂੰ ਪਰੋਹ। ਜੇ ਤੂੰ ਲੜਿਆ ਨਾ ਲੋਕਾ, ਤੈਥੋਂ ਲੈਣਾ ਸਭ ਖੋਹ।
ਤੈਥੋਂ ਲੈਣਾ ਸਭ ਖੋਹ। ਧੰਨਵਾਦ ਜੀ।
ਬਹੁਤ ਖੂਬ। ਜੇ ਤੂੰ ਲੜਿਆ ਨਾ ਲੋਕਾ, ਤੈਥੋਂ ਲੈਣਾ ਸਭ ਖੋਹ। ਮਜ਼ਦੂਰ ਤਬਕੇ ਤੋਂ ਸਭ ਕੁਝ ਖੁੱਸ ਚੁੱਕਾ ਹੋਇਆ। ਕਿਸਾਨ ਜਿਹੜੇ ਛੋਟੇ ਨੇ, ਉਹਨਾਂ ਤੋਂ ਵੀ ਲਗਭਗ ਖੁੱਸ ਚੁੱਕਾ ਹੋਇਆ। ਥੋੜ੍ਹੀ ਬਹੁਤ ਕਿਸਾਨੀ ਬਚੀ ਹੈ, ਉਹਦੇ ਤੋਂ ਵੀ ਤਿੰਨ ਖੇਤੀ ਕਾਨੂੰਨ ਬਣਾ ਕੇ ਇੱਕੇ ਦਮ ਹੀ ਖੋਹ ਲੈਣ ਲੱਗੇ ਸੀ। ਤੁਸੀਂ ਇੱਕ ਵਾਰ ਹੱਲਾ ਮਾਰ ਕੇ ਰੋਕ ਲਿਆ, ਪਰ ਹਮਲਾ ਅਜੇ ਰੁਕਿਆ ਨਹੀਂ। ਅਜਮੇਰ ਅਕਲੀਆ ਦਾ ਇਹ ਸੁਨੇਹਾ ਘਰ ਘਰ ਭੇਜਿਓ ਸ਼ੇਅਰ ਕਰਕੇ, ਕਿਉਂਕਿ ਲੋਕਾਂ ਨੂੰ ਚੇਤਨ ਹੋਣਾ ਪੈਣਾ ਹੈ, ਜਾਗਣਾ ਪੈਣਾ ਹੈ। ਦੇਸ਼ ਦੇ 100 ਕੁ ਕਾਰਪੋਰੇਟ ਘਰਾਣਿਆਂ ਦੇ ਕੋਲ ਜਿੰਨੀ ਦੌਲਤ ਇਕੱਠੀ ਹੋ ਗਈ ਹੈ, ਅੰਕੜੇ ਕਹਿੰਦੇ ਨੇ, ਓਨੀ ਬਾਕੀ ਸਾਰੇ ਦੇਸ਼ ਦੇ ਲੋਕਾਂ ਕੋਲ ਵੀ ਨਹੀਂ ਹੈ। ਉਹ ਕੁਝ ਕੁ ਅੰਬਾਨੀ, ਅਡਾਨੀ, ਟਾਟੇ, ਬਿਰਲੇ, ਉਹ ਸਾਰੇ ਕੁਝ ਆਪਣੀਆਂ ਮੁੱਠੀਆਂ 'ਚ ਇਕੱਠਾ ਕਰ ਚੁੱਕੇ ਨੇ ਤੇ ਜੋ ਤਿਲ ਫੁੱਲ ਬਚਿਆ ਹੈ, ਉਹ ਵੀ ਖੋਹ ਲੈਣਾ ਚਾਹੁੰਦੇ ਨੇ। ਤੇ ਅਜਮੇਰ ਅਕਲੀਆ ਹੋਰਾਂ ਨੇ ਆਪਣੇ ਗੀਤ ਦੇ ਰਾਹੀਂ ਤੁਹਾਡੇ ਸਾਹਮਣੇ ਉਹ ਸੁਨੇਹਾ ਦਿੱਤਾ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।